ਬਾਪੂ ਕੁੱਲੀ ਵਾਲੀ ਸਰਕਾਰ ਜੀ ਦੇ ਅਸਥਾਨ ਪਿੰਡ ਜੰਡਿਆਲਾ ਮੰਜਕੀ ਵਿਖੇ ਬਾਪੂ ਕੁੱਲੀ ਵਾਲੀ ਸਰਕਾਰ ਜੀ ਦੀ ਸਾਲਾਨਾ ਬਰਸੀ ਪ੍ਰਬੰਧਕ ਕਮੇਟੀ ਵੱਲੋਂ ਗ੍ਰਾਮ ਪੰਚਾਇਤ ਅਤੇ ਐਨਆਰਆਈ ਵੀਰਾਂ ਦੇ ਸਹਿਯੋਗ ਨਾਲ 30 ਸਤੰਬਰ ਦਿਨ ਮੰਗਲਵਾਰ ਨੂੰ ਬੜੀ ਧੂਮਧਾਮ ਨਾਲ ਮਨਾਈ ਜਾ ਰਹੀ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਪ੍ਰਬੰਧਕਾਂ ਨੇ ਦੱਸਿਆ ਕਿ ਇਸ ਸਮਾਗਮ ਮੌਕੇ ਜਿੱਥੇ ਪੰਜਾਬ ਪ੍ਰਸਿੱਧ ਗਾਇਕ ਆਪਣੇ ਗੀਤਾਂ ਨਾਲ ਦਰਬਾਰ ਤੇ ਹਾਜ਼ਰੀ ਭਰਨਗੇ, ਉੱਥੇ ਹੀ ਵੱਖ-ਵੱਖ ਡੇਰਿਆਂ ਤੋਂ ਪਹੁੰਚ ਰਹੇ ਮਹਾਂਪੁਰਸ਼ ਵੀ ਸੰਗਤਾਂ ਨੂੰ ਆਪਣਾ ਆਸ਼ੀਰਵਾਦ ਦੇਣਗੇ। ਉਹਨਾਂ ਇਲਾਕੇ ਭਰ ਦੀਆਂ ਸੰਗਤਾਂ ਨੂੰ ਇਸ ਸਮਾਗਮ ਵਿੱਚ ਹੁੰਮ ਹੁਮਾ ਕੇ ਪਹੁੰਚਣ ਦੀ ਅਪੀਲ ਕੀਤੀ।
ਜੈ ਮਸਤਾਂ ਦੀ। ਇਹ ਧਰਮ ਸਥਾਨ ਧਰਮਸ਼ਾਲਾ ਬਾਪੂ ਕੁੱਲੀ ਵਾਲੀ ਸਰਕਾਰ ਰਜਿਸਟਰਡ ਤੇ ਸੋ ਇਹ ਜੰਡਿਆਲਾ ਪਿੰਡ ਦੇ ਵਿੱਚ ਮੌਜੂਦ ਆ ਔਰ ਪੰਡੋਰੀ ਰੋਡ ਤੇ ਲਾਗੇ ਗੁਰੂ ਗੋਬਿੰਦ ਸਿੰਘ ਸਰਕਾਰੀ ਯੂਨੀਵਰਸਿਟੀ ਕਾਲਜ। ਤੇ ਇਹ ਬਾਪੂ ਦੀ 30ਵੀਂ ਬਰਸੀ ਆ, 30 ਤਰੀਕ ਦਿਨ ਮੰਗਲਵਾਰ 2025 ਨੂੰ ਮਨਾਈ ਜਾ ਰਹੀ ਹੈ। ਹਰ ਸਾਲ ਦੀ ਤਰ੍ਹਾਂ ਇੱਥੇ ਸਾਰੇ ਨਗਰ ਦੇ ਇਲਾਕਾ ਨਿਵਾਸੀਆਂ ਦੇ ਸਹਿਯੋਗ ਨਾਲ ਮਨਾਈ ਜਾਂਦੀ ਹੈ। ਔਰ ਮੈਂ ਪ੍ਰਬੰਧਕ ਕਮੇਟੀ ਵੱਲੋਂ ਸਾਰੇ ਇਲਾਕਾ ਨਿਵਾਸੀਆਂ ਨੂੰ ਬੇਨਤੀ ਕਰਦਾ ਹਾਂ ਕਿ ਮਹਾਂਪੁਰਸ਼ਾਂ ਦਾ ਆਸ਼ੀਰਵਾਦ ਲਓ, ਜੋ ਕਿ ਰਜਿੰਦਰ ਗਿਰੀ ਜੀ ਹਿਮਾਚਲ ਪ੍ਰਦੇਸ਼ ਤੋਂ ਸ਼ਾਹਤਲਾਈ ਤੋਂ ਪਹੁੰਚ ਰਹੇ ਨੇ ਔਰ ਪ੍ਰਗਟਨਾਥ ਜੀ ਰਹੀਮਪੁਰ ਡੇਰਾ ਤੋਂ ਪਹੁੰਚ ਰਹੇ ਨੇ। ਬਾਕੀ ਵੱਖ-ਵੱਖ ਡੇਰਿਆਂ ਤੋਂ ਮਹਾਂਪੁਰਸ਼ ਪਹੁੰਚ ਰਹੇ ਨੇ ਔਰ ਨਾਲ ਹੀ ਆਪਣੇ ਕਲਾਕਾਰ ਮੰਨੇ ਪਰਮੰਨੇ ਨਾਮਵਰ ਕਲਾਕਾਰ ਆ ਰਹੇ ਨੇ, ਜਿਸ ਵਿੱਚ ਰਜਾ ਹੁਸੈਨ ਔਰ ਮਨਕੀ ਸਿੰਘ ਜੀ ਔਰ ਆਪਣੇ ਲਵੀ ਚੌਹਾਨ ਜੀ ਤੇ ਹੋਰ ਕਾਫੀ ਨਾਮਵਰ ਕਲਾਕਾਰ ਪਹੁੰਚ ਰਹੇ ਨੇ। ਸਾਰਿਆਂ ਨੂੰ ਇਹੀ ਬੇਨਤੀ ਕੀਤੀ ਜਾਂਦੀ ਹੈ ਕਿ ਵੱਧ ਚੜ੍ਹ ਕੇ ਸੰਗਤਾਂ ਪਹੁੰਚੋ। ਇਲਾਕਾ ਨਿਵਾਸੀ ਦਾ ਮੇਲਾ ਹੈ, ਨਗਰ ਦਾ ਔਰ ਇਲਾਕੇ ਦਾ ਮੇਲਾ ਆ। ਸਾਰੇ ਮਹਾਂਪੁਰਸ਼ਾਂ ਦੇ ਆਸ਼ੀਰਵਾਦ ਲਓ। ਧੰਨਵਾਦ।
ਜੈ ਮਸਤਾਂ ਦੀ, ਜੈ ਬਲੀਆਂ ਦੀ, ਜੈ ਪੀਰਾਂ ਦੀ। ਜਿਵੇਂ ਕਿ ਆਪਾਂ ਜਾਣਦੇ ਹੀ ਆ, ਬਾਪੂ ਕੁੱਲੀ ਵਾਲੀ ਸਰਕਾਰ ਪਿੰਡ ਜੰਡਿਆਲਾ ਮੰਜਕੀ ਵਿੱਚ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬੜੀ ਧੂਮ-ਧਾਮ ਤੇ ਸ਼ਰਧਾ ਦੇ ਨਾਲ ਮੇਲਾ ਮਨਾਇਆ ਜਾ ਰਿਹਾ ਔਰ ਸਭ ਸੰਗਤਾਂ ਨੂੰ ਪੂਰੀ ਪ੍ਰਬੰਧਕ ਕਮੇਟੀ ਵੱਲੋਂ ਬੇਨਤੀ ਆ ਕਿ 30 ਸਤੰਬਰ ਦਿਨ ਮੰਗਲਵਾਰ 2025 ਨੂੰ ਹੁੰਮ ਹੁਮਾ ਕੇ ਪਹੁੰਚੋ ਤੇ ਆਪਾਂ ਮੇਲੇ ਦਾ ਆਨੰਦ ਮਾਣੀਏ। ਪੂਰੀ ਪ੍ਰਬੰਧਕ ਕਮੇਟੀ ਵੱਲੋਂ ਸਭ ਸੰਗਤਾਂ ਦੇ ਚਰਨਾਂ ਦੇ ਵਿੱਚ ਬੇਨਤੀ ਆ ਕਿ ਮਿਲਦੇ ਆ ਆਪਾਂ 30 ਸਤੰਬਰ ਦਿਨ ਮੰਗਲਵਾਰ 2025 ਨੂੰ। ਜੈ ਮਸਤਾਂ ਦੀ, ਜੈ ਮਸਤਾਂ ਦੀ।
ਜੈ ਬਾਪੂ ਜੀ। ਸਾਰੇ ਹੀ ਇਲਾਕਾ ਨਿਵਾਸੀਆਂ, ਨਗਰ ਨਿਵਾਸੀਆਂ ਨੂੰ ਇਸ ਜਿਹੜਾ ਬਾਪੂ ਕੁੱਲੀ ਵਾਲੇ ਬਾਪੂ ਜੀ ਦੀ ਜਿਹੜੀ ਜਗ੍ਹਾ ਆ, ਨੇੜੇ ਯੂਨੀਵਰਸਿਟੀ ਕਾਲਜ ਜੰਡਿਆਲਾ ਵਿਖੇ, ਇਹ ਨਿਮਰਤਾ ਸਹਿਤ ਸੱਦਾ ਦਿੱਤਾ ਜਾਂਦਾ ਵੀ ਇਸ ਪ੍ਰੋਗਰਾਮ ਵਿੱਚ ਪਹੁੰਚਣ ਦੀ ਕਿਰਪਾਲਤਾ ਕਰਨ। ਇਸ ਪ੍ਰੋਗਰਾਮ ਵਿੱਚ ਪੰਜਾਬ ਦੇ ਜਿਹੜੇ ਵਿਸ਼ੇਸ਼ ਜਿਹੜੇ ਕਲਾਕਾਰ ਆ, ਜਿਹੜੇ ਪੰਜਾਬੀਅਤ ਨੂੰ ਮੰਨਦੇ ਆ, ਉਹ ਪਹੁੰਚ ਰਹੇ ਆ ਤੇ ਆਪਣਾ ਕੀਮਤੀ ਸਮਾਂ ਕੱਢ ਕੇ ਇਸ ਪ੍ਰੋਗਰਾਮ ਦੀ ਸ਼ਾਨ ਵਧਾਓ। ਬਹੁਤ ਬਹੁਤ ਧੰਨਵਾਦ। ਜੈ ਬਾਪੂ ਜੀ।
ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਨਿਮਾਣਾ ਜਿਹਾ ਗਾਇਕ ਮਨਕੀ ਸਿੰਘ।
ਹਰ ਸਾਲ ਦੀ ਤਰ੍ਹਾਂ ਪਿੰਡ ਜੰਡਿਆਲਾ ਮੰਜਕੀ ਵਿਖੇ ਬਾਪੂ ਕੁੱਲੀ ਵਾਲਿਆਂ ਸਰਕਾਰ ਦਾ ਨੇੜੇ ਗੁਰੂ ਗੋਬਿੰਦ ਸਿੰਘ ਯੂਨੀਵਰਸਿਟੀ ਦੇ ਲਾਗੇ ਹਰ ਸਾਲ ਦਾ ਸਾਲਾਨਾ ਮੇਲਾ ਕਰਵਾਇਆ ਜਾ ਰਿਹਾ ਤੇ 30 ਤਰੀਕ ਨੂੰ ਸਾਰੀ ਸੰਗਤ ਹੁੰਮ ਹੁਮਾ ਕੇ ਪਹੁੰਚੋ ਤੇ ਆਜੋ ਮਿਲਦੇ ਹਾਂ ਜੀ 30 ਸਤੰਬਰ ਨੂੰ, ਪੰਜਾਬ ਦੇ ਮਸ਼ਹੂਰ ਆਵਾਜ਼ਾਂ ਨੂੰ ਸੁਣੀਏ ਤੇ ਮੇਲੇ ਦਾ ਆਨੰਦ ਮਾਣੀਏ।
ਜੈਕਾਰਾ ਬਾਪੂ ਕੁੱਲੀ ਵਾਲੀ ਸਰਕਾਰ ਜੀ ਦਾ, ਬੋਲ ਸੱਚੇ ਦਰਬਾਰ ਕੀ ਜੈ। ਸੋ ਸਾਰੀ ਸੰਗਤ ਨੂੰ ਇਹ ਜਾਣ ਕੇ ਬੜੀ ਖੁਸ਼ੀ ਹੋਵੇਗੀ ਕਿ ਬਾਪੂ ਕੁੱਲੀ ਵਾਲੀ ਸਰਕਾਰ ਜੀ ਦੀ ਸਾਲਾਨਾ ਬਰਸੀ 30 ਸਤੰਬਰ ਦਿਨ ਮੰਗਲਵਾਰ ਗੁਰੂ ਗੋਬਿੰਦ ਸਿੰਘ ਕਾਲਜ ਜੰਡਿਆਲਾ ਯੂਨੀਵਰਸਿਟੀ, ਨਗਰ ਪੰਚਾਇਤ ਤੇ NRI ਭਰਾਵਾਂ ਦੇ ਸਹਿਯੋਗ ਦੇ ਨਾਲ ਬੜੀ ਧੂਮ-ਧਾਮ ਦੇ ਨਾਲ ਮਨਾਈ ਜਾ ਰਹੀ ਹੈ, ਜਿਸ ਵਿੱਚ ਤੁਹਾਡੇ ਆਪਣੇ ਵੀਰ ਰਜ਼ਾ ਹੁਸੈਨ ਦੀ ਵੀ ਹਾਜ਼ਰੀ ਹੈ ਤੇ ਪੰਜਾਬ ਦੇ ਹੋਰ ਵੀ ਕਈ ਮਸ਼ਹੂਰ ਕਲਾਕਾਰ ਪਹੁੰਚ ਰਹੇ ਨੇ। ਸੋ ਸਾਰੀ ਸੰਗਤ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਆਪ ਬਾਪੂ ਜੀ ਦੀ ਕੁੱਲੀ ਵਿਖੇ ਪਹੁੰਚ ਕੇ ਗੁਰੂ ਘਰ ਦੀਆਂ ਖੁਸ਼ੀਆਂ ਤੇ ਆਨੰਦ ਪ੍ਰਾਪਤ ਕਰੋ। ਤੁਹਾਡੀ ਉਡੀਕ ਵਿੱਚ ਬਾਪੂ ਜੀ ਦੇ ਸਾਰੇ ਸੇਵਾਦਾਰ। ਬਹੁਤ ਬਹੁਤ ਸਾਰੀ ਸੰਗਤ ਦਾ ਧੰਨਵਾਦ।